ਮਿਨਿਸਟਰ ਨੇ ਸਾਨੂੰ ਇਹ ਬਿਆਨ ਦਿੱਤਾ ਕਿ ਅੱਠ ਹਜ਼ਾਰ ਕਿਲੋਮੀਟਰ ਇੰਟਰਨਲ ਡਰੇਨਸ ਪੰਜਾਬ ਦੀਆਂ ਸਾਰੀਆਂ ਮਸ਼ੀਨਾਂ ਨੇ ਸਾਫ਼ ਕੀਤੀਆਂ ਤੇ ਚੁਹੱਤਰ ਜਗ੍ਹਾ ਤੋਂ ਬੰਨ ਅਸੀਂ ਮਜ਼ਬੂਤ ਕੀਤੇ। ਆ ਤੁਸੀਂ ਵੇਖੋ, ਇੱਥੇ ਕੋਈ ਸਾਰੇ ਹੀ ਪਿੰਡ ਦੇ ਲੋਕਾਂ ਨੇ ਆਪਣੇ ਉਗਰਾਹੀ ਜੇਬ ਚੋਂ ਪਾ ਕੇ ਇੱਥੇ ਕੰਮ ਕਰ ਰਹੇ ਨੇ। ਪਿਛਲੇ ਸਾਲ ਵੀ ਸੇਮ ਸਿਚੁਏਸ਼ਨ ਹੋਈ, ਮੈਂ ਆਇਆ ਤੇ ਬੰਦੇ ਪਹੁੰਚੇ ਜੀ। ਹੁਣ ਜਦੋਂ ਪਤਾ ਲੱਗਾ ਮੈਂ ਆਣਾ, ਕਿਉਂਕਿ ਮੇਰਾ ਐਡਵਾਂਸ ਸਿਕਿਉਰਿਟੀ ਦਾ ਆ ਜਾਂਦਾ ਗਵਰਨਮੈਂਟ ਨੂੰ ਉਤਲਾ, ਹੁਣ ਆ ਬੋਰੇ ਲੈ ਕੇ ਕੋਈ ਮਹਿਕਮੇ ਦੇ ਬੰਦੇ ਆਏ ਨੇ।
ਮੈਂ ਸਰ ਚੈੱਕ ਕਰ ਲੈਣਾ, because instructions ਤੇ ਇਹੋ ਇਹਨਾਂ ਨੂੰ ਇਹੋ ਹੀ ਨਾ ਕਿ ਲਗਾਤਾਰ ਬੰਨ ਦੇ ਉੱਪਰ ਸਰਵੇਲੈਂਸ ਰੱਖਣੀ, ਜਿੱਥੇ ਵੀ ਕਮੀ ਪੇਸ਼ੀ ਹੈਗੀ ਉਹਨੂੰ ਇਮੀਡੀਏਟ।
ਨਾ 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 ਮੈਂ ਮੈਂ ਤੁਹਾਨੂੰ ਫੋਟੋਆਂ ਘੱਲਣਾ ਜੀ ਮੌਕੇ ਦੀਆਂ। ਐਂਡ ਕੋਈ ਬੰਦਾ, ਤੁਸੀਂ ਵੇਖੋ, ਅਫਸੋਸ ਦੀ ਗੱਲ ਕੀ ਹੈ, ਪਿਛਲੇ ਸਾਲ ਵੀ ਇੱਥੋਂ ਹੀ ਬੰਨ ਟੁੱਟਿਆ ਜੀ। ਐਂਡ ਵਾਰਨਿੰਗ ਦੇਣ ਤੇ ਮੈਂ ਜਦੋਂ ਅਸੈਂਬਲੀ ਸਵਾਲ ਕੀਤਾ ਕਿ ਜੀ ਪਿਛਲੇ ਸਾਲ ਸਾਰਾ ਪੰਜਾਬ ਡੁੱਬ ਗਿਆ ਸੀ, ਗੋਇਲ ਸਾਹਿਬ ਐਤਕੀ ਕੋਈ ਤਿਆਰੀ ਹੈ? ਆਹ ਗੱਲ ਉਹਨਾਂ ਮੈਨੂੰ ਕਹੀ ਜੀ ਅਸੀਂ ਢਾਈ ਸੌ ਕਰੋੜ ਰੁਪਈਆ ਖਰਚਿਆ ਬਾਜਵਾ ਸਾਹਿਬ, ਐਤਕੀ ਬਿਲਕੁਲ ਕਿਤੇ ਕੋਈ ਪ੍ਰੋਬਲਮ ਨਹੀਂ ਆਉਂਦੀ। ਆ ਫੇਰ ਵੇਖੋ ਉਹੀ ਹਾਲ ਹੈ ਜੀ। ਤੁਸੀਂ ਦੇ ਪਾਰ ਤੇ ਪਿੰਡ ਤੇ ਸਾਰੇ ਵਿਚਾਰੇ ਡੁੱਬ ਹੀ ਗਏ ਨੇ ਜੀ। ਪਿੰਡ ਮੀਨਸ ਉੱਥੇ ਵਸੋਂ ਘੱਟ ਹੈ, ਜ਼ਮੀਨਾਂ ਸਾਰਿਆਂ ਦੀਆਂ ਫਸਲਾਂ ਹੈ ਨੇ ਜੀ, ਜ਼ਮੀਨਾਂ ਉੱਥੇ ਹੈ ਨੇ।
ਜਿਹੜੀ ਹਾਂ ਜ਼ਮੀਨ, ਹਾਂਜੀ।
ਇੱਥੇ ਸਾਡੀ ਲੱਕਲੀ ਇੱਕੋ ਗੱਲ ਦਾ ਸਾਡਾ ਬਚਾਅ ਹੈ ਕਿ ਬਹੁਤੇ ਉੱਥੇ ਡੇਰਾ ਇੱਕ ਅੱਧਾ ਇਕਾਂਤ ਹੈ।
ਆਬਾਦੀ ਨਹੀਂ ਹੈਗੀ, ਹਾਂਜੀ।
ਹਾਂਜੀ, ਬੇਸਿਕ ਪਿੰਡ ਹੈ, ਆਬਾਦੀ ਸਾਡੀ ਤੁਸੀਂ ਦੇ ਅੰਦਰ ਹੈ ਜੀ।
ਜੀ।
ਤੋ ਇਹ ਇਹਦਾ ਹੁਣ ਕੋਈ ਨਾ ਕੁਝ ਕਾਈਂਡਲੀ ਕਰੋ ਜੀ। ਹੁਣ ਗਰੀਬ ਆਦਮੀ, ਚਲੋ ਅਸੀਂ ਵੀ ਆਪਣੀ ਜੇਬ ਚੋਂ ਜੋ ਮਦਦ ਹੋ ਸਕਦਾ ਮੈਂ ਤੇ ਕਰਨੀ ਕਰਨੀ ਹੈ ਮੇਰੀ।
ਮੈਂ ਸਰ ਮੈਂ ਸਰ ਭੇਜ ਰਿਹਾ। ਨਹੀਂ ਨਹੀਂ ਸਰ, ਸਰ ਦਾ ਬਿਲਕੁਲ ਵਧੀਆ ਰਹਿੰਦਾ।
ਹਾਂਜੀ,
ਮੈਂ ਸਰ ਇਮੀਡੀਏਟਲੀ ਟੀਮ ਇੱਥੋਂ ਜਿਹੜੀ ਇਰੀਗੇਸ਼ਨ ਦੀ ਹੈਗੀ ਆ, ਜਿਨ੍ਹਾਂ ਦੀ ਡਿਊਟੀ ਹੈਗੀ, ਉਹਨਾਂ ਨੂੰ ਡਿਸਪੈਚ ਕਰ ਦਿਆਂ ਤੋਂ।
ਐਂਡ ਮੇਰੀ ਡੀ ਸਾਹਿਬ ਇੱਕ ਰਿਕੁਐਸਟ ਹੈ, ਕੋਈ ਸੀਨੀਅਰ ਬੰਦਾ ਵੇਖੋ, ਐਸਡੀਓ ਨਾਲ ਗੱਲ ਸਾਡੇ ਇੱਕ ਸਾਥੀ ਨੇ ਸਾ ਸ਼ਾਮ ਸਿੰਘ ਡਾਕਟਰ ਸਾਹਿਬ, ਉਹਨਾਂ ਗੱਲ ਕੀਤੀ, ਕਹਿੰਦਾ ਜੀ ਮੈਂ ਬੰਦੇ ਘੱਲੇ, ਲੇਬਰ ਦੇ ਬੰਦੇ ਅੱਜ ਆ ਕੇ ਬੋਰੀਆਂ ਭਰ ਰਹੇ ਨੇ, ਉਹ ਵੀ ਅੱਜ ਆਏ ਨੇ ਨੋਇੰਗ ਫੁੱਲੀ ਵੈਲ ਕਿ ਮੈਂ ਆਣਾ ਜੀ। ਬਸ ਆਹੀ ਕੰਮ ਕਰਦੇ, ਪਤਾ ਨਹੀਂ ਹੁਣ ਦੱਸੋ ਇਹ ਤੇ ਕੀ ਕਰੀਏ ਇਸ ਗੱਲ ਦਾ।
ਮੈਂ ਸਰ ਐਕਸ਼ਨ ਨੂੰ ਆਪ ਕਰਨਾ ਜੀ ਨਾਲ।
ਅੱਛਾ, ਦੂਜੀ ਤੁਹਾਨੂੰ ਇੱਕ ਮੈਂ ਰਿਪੋਰਟ ਕਰਨੀ ਜੀ, April ਦੇ ਵਿੱਚ ਮਸ਼ੀਨਾਂ ਆਈਆਂ ਨੇ ਡਰੇਨਾਂ ਦੀ ਸਫਾਈ ਵਾਸਤੇ, ਨਿਰੀ ਫੋਟੋ ਖਿੱਚ ਕੇ ਵਾਪਸ ਤੁਰ ਗਈ। ਮੈਂ ਇਮਾਨਦਾਰੀ ਨਾਲ ਚਾਹਾਂਗਾ, ਵੇਖੋ ਲੋਕਾਂ ਦਾ ਪੈਸਾ ਖਰਚ ਹੋਇਆ ਜੀ, ਇਹ ਕਾਈਂਡਲੀ ਇਹਦੀ ਇਨਵੈਸਟੀਗੇਸ਼ਨ ਕਰਾਈ ਜਾਏ ਕਿ ਡਰੇਨਾਂ ਕਿਹੜੀਆਂ ਸਾਫ਼ ਕੀਤੀਆਂ। ਆਓ ਤੁਸੀਂ ਟਾਈਮ ਕੱਢੋ, ਮੈਂ ਤੇ ਤੁਸੀਂ ਇਕੱਠੇ ਚੱਲਦੇ ਆ, ਸਾਰੇ ਏਰੀਏ ਦੀਆਂ ਇਹਦੇ ਮੁਆਇਨਾ ਕਰੀਏ ਡਰੇਨਾਂ ਦਾ ਜੀ। ਡਰੇਨ ਤੇ ਕੋਈ ਸਾਫ਼ ਹੀ ਨਹੀਂ ਕੀਤੀ ਜੀ ਇਹਨਾਂ ਨੇ।
ਠੀਕ ਹੈ ਸਰ।
ਇਹ ਪਲੀਜ਼ ਡੀ ਸਾਹਿਬ, ਤੁਸੀਂ ਬੜੇ ਅੱਛੇ ਅਫਸਰ ਹੋ, ਮੈਂ ਚਾਹਾਂਗਾ ਕਿ ਤੁਸੀਂ ਪ੍ਰੋਐਕਟਿਵ ਰੋਲ ਕਰੋ ਜੀ। ਹਰ ਵਾਰ ਕਿਸਾਨ ਡੁੱਬਦਾ ਜੀ, ਹੁਣ ਹਜ਼ਾਰਾਂ ਏਕੜ ਫਸਲਾਂ ਜਿਹੜੀਆਂ ਨੇ, ਕਮਾਦ ਖੜੇ ਨੇ, ਝੋਨੇ ਤੇ ਚਲੋ ਘੱਟ ਸਾਡੇ ਉਰਲੇ ਹੱਥ ਲਾਉਂਦੇ ਨੇ, ਪਰਲੇ ਬਾਹਰ ਤੇ ਜ਼ਿਆਦਾ ਕਮਾਦ ਤੇ ਪਪੂਲਰ ਲੱਗਾ ਜੀ, ਤੇ ਬਹੁਤ ਭਾਰੀ ਨੁਕਸਾਨ ਹੈ। ਹੁਣ ਦੋ ਦੋ ਤਿੰਨ ਤਿੰਨ ਹਫ਼ਤੇ ਆ ਪਾਣੀ ਖਲੋਤਾ ਰਹਿਣਾ। ਆ ਹੁਣ ਰਾਤ ਦਾ ਪਾਣੀ ਦੋ ਫੁੱਟ ਨੀਵਾਂ ਹੋਇਆ ਜੀ, ਇਹਦਾ ਕੋਈ ਰੀਜ਼ਨ ਕੀ ਹੈ ਜੀ? ਤੁਸੀਂ ਤੇ ਆਪ ਜਾਣਦੇ ਹੋ ਸਾਰੀ ਗੱਲ।
ਕਿਹੜਾ ਸਰ?
ਇੱਥੇ ਤੁਸੀਂ ਤੇ ਹੁਣ ਪਾਣੀ ਦੋ ਫੁੱਟ ਘਟਿਆ ਜੀ।
ਸਰ, ਇਹ ਪਿੱਛੋਂ ਜਿਉਂ ਜਿਉਂ ਜਿਸ ਤਰ੍ਹਾਂ ਪਿੱਛੋਂ ਰਿਲੀਜ਼ਸ ਨੇ ਜੇ ਉਦੋਂ ਘਟਦੀ ਹੈ, ਫਿਰ ਉਹਨਾਂ ਫਰਕ ਪੈਂਦਾ। ਜਿਵੇਂ ਚੱਕੀ ਨਾਲਾ ਜੀ ਚੜ੍ਹ ਜੇ, ਫਿਰ ਪਾਣੀ ਵੱਧ ਜਾਂਦਾ।
ਅੱਛਾ ਜੀ,
ਉਹ ਖੱਡਾਂ ਅਨਕੰਟਰੋਲਡ ਖੱਡਾਂ 'ਚ ਪਾਣੀ ਘੱਟ ਜੇ ਤੇ ਪਾਣੀ ਘਟ ਜਾਂਦਾ ਸਰ।
ਹਾਂ,
ਬਾਰਿਸ਼ਾਂ ਬੰਦ ਹੋਈਆਂ ਨਾ ਸਰ ਉੱਪਰ, ਇਸ ਕਰਕੇ ਪਾਣੀ ਨਹੀਂ ਹੋਇਆ।
ਅੱਛਾ ਅੱਛਾ, ਚਲੋ ਇਹਦੇ ਨਾਲ ਥੋੜੀ ਮੋਟੀ ਰਾਹਤ ਆਈ, ਪਰ ਨੁਕਸਾਨ ਕੋਈ।
ਹਾਂਜੀ ਸਰ, ਹਾਂਜੀ
ਇਹ ਮੈਨੂੰ ਦੱਸੋ ਕਦੋਂ ਅਸੀਂ ਇਹਨਾਂ ਦੀ ਕੋਈ ਗਰਦੌਰੀਆਂ ਦਾ ਕਦੋਂ ਕੀ ਕਰਨ ਦਾ ਗਵਰਨਮੈਂਟ ਨੇ?
ਸਰ, ਇਹ ਪਾਣੀ ਉਤਰੇਗਾ ਸਰ, ਫੇਰ ਹੀ ਇਹਦਾ ਦੀ ਗਰਦੌਰੀ ਕਰ ਪਾਵਾਂਗੇ।
ਚੀਫ ਮਿਨਿਸਟਰ ਸਾਹਿਬ ਨੇ ਤਾਂ ਕਿਹਾ ਸੀ ਯਾਰ ਅਸੀਂ ਰਿਲੀਫ ਪਹਿਲੇ ਕਰ ਦਾਂਗੇ, ਗਰਦੌਰੀਆਂ ਬਾਅਦ ਚ ਹੋ ਜਾਣਗੀਆਂ। ਵੇਖੋ ਕੋਈ ਨਾ ਕੁਝ ਮਾਲੀ ਮਦਦ ਦੀ ਕੋਈ ਥੋੜੀ ਮੋਟੀ ਘੱਲ ਸਕਦੇ ਆ, ਵੇਖੀ।
ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ, ਠੀਕ ਹੈ sir, thank you.
ਹਾਂਜੀ, ਕਰਿਓ ਕਰਿਓ ਕੁਛ। Thank you. ਤੁਹਾਡੇ ਸਾਹਮਣੇ
ਸਾਰੇ ਦੇ ਇਦਾਂ ਬੇਨਤੀ, ਜਦੋਂ ਮਹਾਰਾਜ ਮਿਹਰਾਂ ਕਰਦਾ ਹੈ, ਫੱਤੂਪੁਰ ਤੋਂ
ਹਾਂ
ਬਸ ਇਹ ਦੀ ਨਾ ਸੜਕ ਤੁਸੀਂ।
ਤੋਂ ਤੁਰ ਕੇ ਤੇ ਬੁੱਢੇ ਬਾਲੇ ਦੀ ਗੱਲ, ਇਹ ਜਿਹੜਾ ਦੋ ਕਿਲੋਮੀਟਰ ਟੋਟਾ ਹੈ ਨਾ, ਚਾਰ ਚਾਰ ਫੁੱਟ ਉੱਚਾ ਹੋਵੇ ਤੇ ਥੋੜੀ ਚੜਾਈ ਕਰਕੇ ਤੇ ਪੱਥਰ ਦੀ ਚਣਾਈ ਹੋਵੇ, ਉਂਝ ਇਹਦਾ ਕੋਈ ਹੱਲ ਨਹੀਂ।
ਇਹਦਾ ਕੋਈ ਹੱਲ ਨਹੀਂ ਇਹਦਾ ਹੈਗਾ।
ਜਿੰਨਾ ਚਿਰ ਅੰਦਰ ਇਹਦੇ ਲੱਗਦੇ
ਇਹ ਦੇਖੋ ਪਾਣੀ ਜਿੰਨਾ ਇਧਰ ਪਾਣੀ ਹੁੰਦਾ ਨਾ, ਇਹਦੇ ਨਾਲੋਂ ਇੰਨਾ ਪਾਣੀ ਬਰਾਬਰ ਇੱਧਰ ਹੋ ਜਾਂਦਾ। ਥੋੜਾ ਜਿਹਾ ਮਾੜਾ ਫਿਰ ਪਰਾਂ ਮੇਰੇ ਵੀਰ, ਪਰੇ ਮਾੜਾ।
ਜਿੱਥੇ ਅੱਗੇ ਗਏ ਨੇ ਨਾ ਬੋਲੇ।
ਤੁਸੀਂ ਦੇਖੋ, ਨਿਗਾਹ ਮਾਰ ਕੇ ਦੇਖਿਓ।
ਆਓ ਮੈਂ ਵੇਖ, ਥੋੜੀ ਜਿਹੀ ਜਗ੍ਹਾ, ਥੋੜੀ ਜਿਹੀ ਯਾਰ ਆਪਣੇ ਜਥੇਦਾਰ ਜੀ, ਥੋੜੀ ਜਿਹੀ ਜਗ੍ਹਾ ਪਾਣੀ ਦਾ ਇੱਕ।
ਥੋੜੇ ਜਿਹੇ ਸਾਡੇ ਸਾਡੇ ਉੱਪਰ ਥੋੜਾ ਪਰਾਂ ਮਾੜਾ ਜਿਹਾ। ਦੇਖੋ ਦੇਖੋ ਪਾਣੀ ਇਹ ਦੇਖੋ, ਦਰਿਆ ਨਾਲੋਂ ਵੀ ਪਾਣੀ ਵੱਧ ਇੱਧਰ ਲੱਭਦਾ ਪਿਆ ਕੰਮ।
ਇਹ ਫਿਰ ਕਿਸ ਤਰ੍ਹਾਂ ਇੱਥੋਂ ਟੱਪ ਕੇ ਥੱਲੋਂ ਅੱਛਾ, ਥੱਲੋਂ ਵੀ ਸੇਮ ਓਹੋ, ਥੱਲੋਂ।
ਇੱਥੋਂ ਬਾਹਰ ਥੱਲੋਂ ਸੇਮ ਥੱਲੋਂ ਸੇਮ ਜਾਂਦੀ ਪਈ ਹੈਗੀ ਆ। ਇਹ ਇਹ ਅਸੀਂ ਇਹੋ।